ਮਾਮਲਾ ਕੇਂਦਰ ਸਰਕਾਰ ਵੱਲੋਂ ਟਰੱਕ ਡਰਾਈਵਰਾਂ ਲਈ ਬਣਾਈ ਕਾਨੂੰਨ ਦੇ ਵਿਰੋਧ ਵਿੱਚ ਟਰੱਕ ਡਰਾਈਵਰਾਂ ਨੇ ਕੀਤੀ ਹੜਤਾਲ ਦਾ ਹੈ ਜਿਸ ਦੇ ਚੱਲਦਿਆਂ ਅੰਮ੍ਰਿਤਸਰ ਵਿਖੇ ਪੈਟਰੋਲ ਪੰਪ ਉੱਪਰ ਲੋਕਾਂ ਨੂੰ ਪੈਟਰੋਲ ਲੈਣ ਲਈ ਕਾਫੀ ਜਦੋਜਹਿਦ ਕਰਨੀ ਪੈ ਰਹੀ ਹੈ ਇਸ ਸੰਬੰਧੀ ਲੋਕ ਸਵੇਰ ਤੋਂ ਹੀ ਪੈਟਰੋਲ ਪੰਪ ਮਾਲਕਾਂ ਦਾ ਬੈਂਸ ਕਰਦੇ ਨਜ਼ਰ ਆਏ ਇਸ ਸੰਬੰਧੀ ਗੱਲਬਾਤ ਕਰਦਿਆਂ ਪੈਟਰੋਲ ਪੰਪ ਮਾਲਕ ਨੇ ਦੱਸਿਆ ਕਿ ਅੱਜ ਸਵੇਰੇ ਜਨੰਦਰ ਦੀਪੂ ਤੋਂ ਪੈਟਰੋਲ ਦੇ ਟੈਂਕਰ ਨਾ ਆਉਣ ਕਾਰਨ ਆਈ ਪੈਟਰੋਲ ਦੀ ਕਿੱਲ ਦੇ ਚੱਲਦੇ ਅੱਜ ਇਹ ਹਾਲਾਤ ਬਣੇ ਹਨ ਜਿਸ ਦੇ ਚੱਲਦੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮ ਕਰ ਰਹੇ ਹਨ ਫਾਈ ਨਿਊਜ਼ ਅਮੀਰ ਸਰ ਤੋਂ ਸੁਨੀਲ ਖੋਸਰਾ ਦੀ ਰਿਪੋਰਟ ਉਹ ਚ ਡਰਾਈਵਰਾਂ ਨੇ ਸਟ੍ਰਾਈਕ ਕਰਤੀ ਹੈ ਉਹਨਾਂ ਦਾ ਕੋਈ ਮੋਦੀ ਸਰਕਾਰ ਨੇ ਬਿੱਲ ਪਾਸ ਕੀਤਾ ਜਿਦੇ ਵਿੱਚ ਉਹਨਾਂ ਨੇ ਕਿਹਾ ਕਿ ਜੇ ਕੋਈ ਡਰਾਈਵਰ ਦੀ ਗੱਡੀ ਟੁੱਕਦੀ ਹੈ ਤੇ 7 ਲੱਖ ਰੁਪਿਆ ਕੈਸ਼ ਜੁਰਮਾਨਾ ਪਲੱਸ 10 ਸਾਲ ਦੀ ਸਜ਼ਾ ਜਿਹਦੇ ਕਾਰਨ ਉਹਨਾਂ ਨੇ ਉਥੇ ਡੀਪੋ 'ਚ ਸਟ੍ਰਾਈਕ ਕਰਤੀ ਹੈ ਐਚ ਪੀਸੀਐਲ ਬੀਪੀਸੀਐਲ ਆਈਓਸੀਐਲ ਇਹ ਸਾਰੇ ਡੀਪੋ ਬੰਦ ਨੇ 올ਓਵਰ ਪੰਜਾਬ ਬਟੇਂਡਾ ਬਟੇਂਡਾ ਵੀ ਬੰਦ ਹੈ ਆਪਣਾ ਜਲੰਦਰ ਵੀ ਬੰਦ ਹੈ ਜੇ ਤੇ ਆਪਣਾ ਪਾਣੀ ਪਦ ਵੀ ਬੰਦ ਹੈ ਜੇ ਜਿੱਤਾਂ ਨੂੰ ਕਿਹਨੇ ਕਿ ਦਿੱਕਤ ਆ ਹਾਂਜੀ ਜਿੱਤਾਂ ਨੂੰ ਕਿਹਨੇ ਕਿ ਦਿੱਕਤ ਆ ਰਹੀ ਹੈ ਤੁਹਾਡੇ ਸਾਹਮਣੇ ਹੈ ਜੀ ਲੋਕੀ ਸਾਨੂੰ ਗਾਲਾਂ ਕੱਢ ਰਹੇ ਆ ਕੀ ਕਰ ਸਕਦੇ ਆ ਹਰ ਪਹਿਲੇ ਹਰ ਵਜਲੇ ਇੱਕ ਇੱਕ ਸੈਕਿੰਡ ਦੇ ਇੱਕ ਇੱਕ ਗਾਲ ਕੱਢਦੇ ਵੇ ਲੋਕੀ ਸਾਨੂੰ ਵੀ ਸਰਕਾਰ ਨੂੰ ਅਪੀਲ ਕਰਦੇ ਜਾਓ ਅਪੀਲ ਇਹੀ ਹੈ ਜੀ ਜੋ ਉਹਨਾਂ ਦਾ ਬੰਦ ਹੈ ਜੋ ਉਹਨਾਂ ਦਾ ਸਿਸਟਮ ਹੈਗਾ ਉਹ ਤੁਸੀਂ ਸੋਚੋ ਤੇ ਮੁਕਾਓ ਇਹ ਰਫੜ ਰੀਜ਼ਨ ਹੈ ਕਿ ਪ੍ਰੋਬਲਮ ਕ੍ਰੀਏਟ ਡੇ ਬਾਏ ਡੇ ਹੋ ਰਹੀ ਹੈ ਤੁਸੀਂ ਦੇਖੋ ਜੰਦਾ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੀ ਹੈ ਥੈਂਕ ਯੂ ਸੋ ਮਚ ਹਰ ਜੀ ਭਾਈ ਆਪਣਾ ਨਾਮ ਦੱਸ ਕੇ ਕਿਹੜੀ ਜਗ੍ਹਾ ਤੋਂ ਆਏ ਅਮਨਦੀਪ ਸਿੰਘ ਭਾਈ ਨਾਮ ਹੈ ਮੇਰਾ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ ਹਾਂ ਅੱਜ ਪੈਟਰੋਲ ਪੰਪ ਤੇ ਪਹੁੰਚੇ ਹੋ ਤੇ ਹੜਤਾਲ ਹੈ ਪੈਟਰੋਲ ਨਹੀਂ ਮਿਲ ਰਿਹਾ ਤੇ ਕਿੰਨੀ ਕੀ ਦਿੱਕਤ ਹੈ ਆਪਣਾ ਕੰਮ ਕਰਨਾ ਸਰ ਦਿੱਕਤ ਬਹੁਤ ਜ਼ਿਆਦਾ ਆ ਰਹੀ ਹੈ ਮਤਲਬ ਹੁਣ ਮਤਲਬ ਕਮਾਕਾਰਾਂ ਦੇ ਜਾਣਾ ਵਾ ਤੁਹਾਨੂੰ ਪਤਾ ਹੈ ਪੈਟਰੋਲ ਪੰਪ ਤੋਂ ਬਿਨਾ ਵੀਕਲ ਕੋਈ ਵੀ ਨਹੀਂ ਚੱਲਦਾ ਅੱਜਕਲ ਹਣਾ ਕੰਮ ਤੇ ਚੱਲੇ ਆ ਤੇ ਹੁਣ ਮਤਲਬ ਸੀਨੀਅਰ ਨੇ ਵੀ ਇਹੀ ਕਹਿਣਾ ਆ ਆਪਾਂ ਨੂੰ ਕਿ ਚਲੋ ਤੁਸੀਂ ਆਪਣੀ ਡਿਊਟੀ ਮਤਲਬ ਟਾਈਮ ਤੇ ਆਓ ਪਰ ਹੁਣ ਆਪਾਂ ਉਹਨਾਂ ਨੂੰ ਕਿਵੇਂ ਮਤਲਬ ਇਹ ਚੀਜ਼ ਦੱਸ ਕੀ ਹੈ ਜਾਂ ਮਤਲਬ ਕਿ ਕੀ ਪ੍ਰੋਬਲਮ ਆ ਰਹੀ ਹੈ ਕੋਈ ਆਫ ਦਾ ਕੱਲ ਛਾਂਕ ਦਾ ਕੋਈ ਖਲਾ ਹੈ ਵੀ ਰਾਤ ਤੱਕ ਤੁਹਾਨੂੰ ਸਰ ਕੁਛ ਨਹੀਂ ਸਾਨੂੰ ਤੇ ਕਿਸੇ ਚੀਜ਼ ਦੀ ਇਨਫੋਰਮ ਹੀ ਨਹੀਂ ਮਤਲਬ ਹੁਣ ਆਪਾਂ ਕੰਮ ਤੇ ਨਿਕਲੇ ਆ ਤੇ ਹੁਣ ਪਤਾ ਲੱਗਾ ਆ ਗਿਆ ਕਿ ਨਾ ਮਤਲਬ ਉਹ ਵੀ ਟ੍ਰੈਫਿਕ ਦੇ ਵੇਖ ਕੇ ਪਤਾ ਲੱਗਾ ਕਿ ਕੀ ਕੀ ਦਿੱਕਤ ਆ ਰਹੀ ਹੈ ਕੀ ਦਿੱਕਤ ਕੀ ਆਈ ਕੀ ਸਰ ਪਰੇਸ਼ਾਨੀ ਉਹ ਪٹرول ਮਤਲਬ ਭੁੱਲਨੇ ਚਾਹੀਦੀ ਹੈ ਤੇਲ ਮਤਲਬ ਵੀਕਲ ਦੇ ਵਿੱਚ ਹੈ ਨਹੀਂ ਹੁਣ ਮੇਰਾ ਫੀਲਡ ਪੈਟਰੋਲ ਲਾਜ਼ਮੀ ਆਪਾਂ ਨੂੰ ਜ਼ਰੂਰਤ ਹੈ ਹਨਾ ਤੇ ਪੈਟਰੋਲ ਹੈ ਨਹੀਂ ਬਾਈਕ ਵਿੱਚ ਇਹ ਬਹੁਤ ਪਰੇਸ਼ਾਨੀ ਆ ਰਹੀ ਹੈ ਸਾਰੇ ਚੀਜ਼ਾਂ ਨੂੰ ਲੈ ਕੇ ਸਰਕਾਰਾਂ ਨੂੰ ਅਪੀਲ ਨਹੀਂ ਕਰਾਂਗਾ ਸਰਕਾਰਾਂ ਨੂੰ ਅਪੀਲ ਸਿਰ ਇਹੋ ਕਰਨੀ ਚਾਹਾਂਗੇ ਕਿ ਮਤਲਬ ਜੇ ਕੋਈ ਇਦਾਂ ਦੀ ਆਪਾਂ ਪਹਿਲਾਂ ਹੜਤਾਲ ਜਾਂ ਹੁੰਦੀ ਆ ਜਾਂ ਮਤਲਬ ਚਲੋ ਸਰਕਾਰ ਵੀ ਨਹੀਂ ਚਾਹੁੰਦੀ ਕਿ ਕੋਈ ਹੜਤਾਲ ਹੋਵੇ ਪਰ ਜੇ ਹੜਤਾਲ ਹੁੰਦੀ ਹੈ ਤੇ ਇਹ ਚੀਜ਼ਾਂ ਤੋਂ ਮਤਲਬ ਇੱਕ ਦਿਨ ਪਹਿਲਾਂ ਇਨਫੋਰਮ ਹੋਣੀ ਚਾਹੀਦੀ ਹੈ ਸਰ ਆਮ ਜਨਤਾ ਨੂੰ ਦਿੱਕਤ ਕਿਉਂਕਿ ਇਹੋ ਹੀ ਜਾਂਦੀ ਆ ਆਮ ਜਨਤਾ ਨੂੰ ਬਹੁਤ ਪਰੇਸ਼ਾਨੀ ਆਉਂਦੀ ਹੈ ਸਰਕਾਰ ਤੇ ਆਪਣਾ ਮਤਲਬ ਕਰਕੇ ਸਾਈਡ ਤੇ ਹੋ ਜਾਂਦੀ ਆ ਜਾਂ ਜਿਨ੍ਹਾਂ ਨੇ ਆਪਣੇ ਮਤਲਬ ਸਟ੍ਰਾਈਕ ਵਗੈਰਾ ਕੀਤੀ ਉਹ ਵੀ ਕਰਕੇ ਸਾਈਡ ਤੇ ਖਲੋਤੇ ਰਹਿ ਲੈਂਦੇ ਜਾਂ ਵਹੀਕ ਲਗਾ ਕੇ ਖਲੋ ਜਾਂਦੇ ਆ ਪਰ ਪਰੇਸ਼ਾਨੀ ਆਮ ਜਨਤਾ ਨੂੰ ਹੁੰਦੀ ਜਨਾਂ ਨੂੰ ਵਿਚਾਰਿਆਂ ਨੂੰ ਪਤਾ ਕੁਝ ਨਹੀਂ ਕੇ ਚੀਜ਼ਾਂ ਨਹੀਂ ਅੱਜ ਤੇ ਸਰ ਬਹੁਤ ਤੁਹਾਡੇ ਸਾਹਮਣੇ ਆ ਦਿੱਕਤ ਦਾ ਕਿੰਨਾ ਸਾਹਮਣਾ ਕਰਨਾ ਪੈਂਦਿਆ ਵਾ ਲੋਕ ਬਹੁਤ ਪਰੇਸ਼ਾਨ ਹੋ ਰਹੇ ਆ ਸਰਕਾਰਾਂ ਦਾ ਮਤਲਬ ਇਹੋ ਪੀ ਲਈਆ ਸਰ ਜੇ ਕੋਈ ਮਤਲਬ ਆਪਣਾ ਮਤਲਬ ਕਿਸੇ ਵੀ ਚੀਜ਼ ਦੀ ਇਹ ਕਿਸੇ ਵੀ ਚੀਜ਼ ਨੂੰ ਲੈ ਕੇ ਸਟ੍ਰਾਈਕ ਹੋਈ ਆ ਉਹ ਚੀਜ਼ ਤੇ ਗੌਰ ਕੀਤਾ ਜਾਵੇ ਤੇ ਜਾਂ ਉਹਨਾਂ ਦਾ ਪੱਖ ਵੀ ਸੁਣਿਆ ਜਾਵੇ ਜਿਨ੍ਹਾਂ ਨੇ ਇੱਕ ਚੀਜ਼ ਦੀ ਸਟ੍ਰਾਈਕ ਕੀਤੀ ਹੋਈ ਆ ਅਨੇ ਦੋਵੇਂ ਤਰ੍ਹਾਂ ਨੂੰ ਬਹਿ ਕੇ ਗੱਲ ਕਰਨੀ ਚਾਹੀਦੀ ਤਾਂ ਕਿ ਆਮ ਜਨਤਾ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਇਸੇ ਕਰਕੇ ਸਰ ਰਿਕਵੈਸਟ ਹੈ ਕਿ ਇਹ ਚੀਜ਼ਾਂ ਦਾ ਜਲਦੀ ਤੋਂ ਜਲਦੀ ਹੱਲ ਕਰਵਾਇਆ ਜਾਵੇ ਆਪਣਾ ਨਾਮ ਦੱਸ ਕੇ ਮੈਂ ਜਗ੍ਹਾ ਤੇ ਆਇਆ ਮੈਂ ਜਿੱਥੋਂ ਹੰਪਸੱਤੋਂ ਆਇਆ ਹਾਂ ਜਿਹੜੀ ਪਟ્રોલ ਪੁਪ ਦੇ ਜਿਹੜੀ ਰੜਤਾਲ ਕਰਕੇ ਜਿਹੜੀ ਖਰਾਬ ਹੋਵਾਂ ਬਹੁਤ ਜ਼ਿਆਦਾ ਹੈ ਬਹੁਤ ਜ਼ਿਆਦਾ ਵੀ ਬਲਬ ਹੋ ਗਿਆ ਇੱਥੇ ਲਾਈਟ ਲੱਗਿਆ ਘੰਟਾ ਜਿਉ ਹੋਈ ਚੱਲ ਰਹੀ ਤੇ ਕੀ ਕਹਿੰਦੇ ਕਿ ਕਿੰਨੀ ਦੇਰ ਤੱਕ ਤੇਲ ਪਹੁੰਚਦਾ ਮੱਕਾਨੀ ਕਹਿੰਦੇ ਤੇ ਮਿਲ ਜਾਏਗਾ ਕਿਤੇ ਤੇਲ ਵਾਧੂ ਆੜੇ ਨੂੰ ਦੇਖੋ ਹੁਣ ਜੁਨੀ ਚੰਗ ਦੇ ਚ ਕਿੱਥੋਂ ਆਏ ਜੀ ਮਰੀ ਵੇਨੇ ਕੋ ਆਵਾਜ਼ ਆ ਰਹੀ ਜਿਹੜੀ ਜਾਂਦਾ ਲੋੜ ਵਾਲੀ ਬਹੁਤ ਤੰਗੀ ਹੈਗੀ ਇਹ ਚੀਜ਼ਾਂ ਚਾਹੀਦੀ ਨਹੀਂ ਬੋਦੀ ਸਰਕਾਰ ਨੂੰ ਬਹੁਤ ਮਾੜਾ ਹੈਗਾ ਕੰਮ ਇਹ ਕਰੋਨ ਪਰ ਨਹੀਂ ਜਾਂਦਾ ਆਪਣੇ ਨਕੀਰਾਂ ਹੀ ਬਜਾ ਮਤੀ ਚਾਹੀਦਾ ਸਾਰਾ